ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕਿ Mehak Pandori, ਜੋ ਕਿ ਇੱਕ ਬੱਚਾ, ਇੱਕ ਆਰਟਿਸਟ ਆ, ਉਸ ਨੂੰ ਕੁੱਟਿਆ ਜਾ ਰਿਹਾ, ਉਸ ਦੀ ਕੁੱਟਮਾਰ ਹੋ ਰਹੀ ਆ। ਹੁਣ ਜਿਹੜਾ Mehak Pandori ਆ, ਇਹ ਵੀਡੀਓ ਬਣਾਉਂਦਾ ਹੁੰਦਾ ਅਤੇ ਦੂਜਿਆਂ ਦੇ ਖਿਲਾਫ ਬੋਲਦਾ ਹੁੰਦਾ, ਬਹੁਤ ਸਾਰੇ ਲੋਕਾਂ ਦੇ ਇਹ ਖਿਲਾਫ ਬੋਲਦਾ, ਬੁਰਾ ਭਲਾ ਬੋਲਦਾ ਅਤੇ ਗਾਲਾਂ ਵੀ ਕੱਢਦਾ। ਕਈ ਸਾਰੇ ਲੋਕ ਇਹਦੇ ਤੋਂ ਦੁਖੀ ਵੀ ਸੀਗੇ ਅਤੇ ਕਈ ਸਾਰੇ ਲੋਕ ਇਹਨੂੰ ਸਮਝਾਉਂਦੇ ਵੀ ਸੀਗੇ ਕਿ ਤੂੰ ਇੱਦਾਂ ਨਾ ਕਰਿਆ ਕਰ, ਪਰ ਹੁਣ ਉਸੇ ਚੱਕਰ ਦੇ ਵਿੱਚ ਜਿਹੜੀ ਇਹਦੀ ਕੁੱਟਮਾਰ ਹੋਈ ਆ, ਵੀਡੀਓ ਵਾਇਰਲ ਹੋਈ ਆ। ਉਸ ਤੋਂ ਬਾਅਦ ਇੱਕ ਪੋਸਟ ਹੈ ਜਿਹੜੀ ਹੁਣ ਉਹ ਵਾਇਰਲ ਹੋ ਰਹੀ ਆ ਅਤੇ ਲੋਕ ਕਹਿ ਰਹੇ ਨੇ ਕਿ ਇਹ ਜਿਹੜੀ ਪੋਸਟ ਆ, ਇਹ ਜਸ ਧਾਲੀਵਾਲ ਵੱਲੋਂ ਪਾਈ ਗਈ ਆ ਅਤੇ ਉਹਨੇ ਹੀ ਇਹਨੂੰ ਕੁੱਟਿਆ ਹੈ। ਉਹ ਆਪਣੀ ਪੋਸਟ ਵਿੱਚ ਕਹਿ ਰਹੇ ਆ ਕਿ ਇਹ ਜਿਹੜਾ Mehak Pandori ਆ, ਇਹ ਬਹੁਤ ਕੁਝ ਬੋਲਦਾ ਸੀਗਾ ਸਾਡੇ ਖਿਲਾਫ, ਸਾਡੇ ਭਰਾਵਾਂ ਖਿਲਾਫ, ਅਤੇ ਅਸੀਂ ਹੁਣ ਇਸ ਦਾ ਕੁਟਾਪਾ ਚਾੜ੍ਹ ਦਿੱਤਾ ਹੈ। ਹੁਣ ਲੋਕ ਇਹ ਨਾ ਕਹਿਣ ਕਿ ਇਹ ਤਾਂ ਅਪਾਹਜ ਸੀਗਾ ਅਤੇ ਤੁਸੀਂ ਅਪਾਹਜ ਨੂੰ ਕਿਉਂ ਕੁੱਟਿਆ। ਉਹਨੇ ਆਖਿਆ ਕਿ ਅਪਾਹਜ ਨੂੰ ਨਹੀਂ ਕੁੱਟਿਆ ਅਸੀਂ, ਅਸੀਂ ਉਹਨੂੰ ਕੁੱਟਿਆ ਜੋ ਕਿ ਸਾਡੇ ਖਿਲਾਫ ਇੰਨਾ ਕੁਝ ਬੋਲਦਾ ਸੀਗਾ ਅਤੇ ਇਹਦੀਆਂ ਜੋ ਕਰਤੂਤਾਂ ਸੀਗੀਆਂ ਉਹ ਕੁੱਟ ਖਾਣ ਵਾਲੀਆਂ ਹੀ ਸੀ। ਇਸ ਤਰ੍ਹਾਂ ਇਸ ਪੋਸਟ ਦੇ ਵਿੱਚ ਸਾਰਾ ਕੁਝ ਲਿਖਿਆ ਗਿਆ। ਹੁਣ ਤੁਸੀਂ ਸਾਨੂੰ ਕਮੈਂਟ ਕਰਕੇ ਦੱਸੋ ਕਿ ਇੱਕ ਅਪਾਹਜ ਬੱਚੇ ਨੂੰ ਕੁੱਟਣਾ ਕੀ ਉਹ ਸਹੀ ਹੈ ਜਾਂ ਉਹ ਗਲਤ ਹੈ, ਅਤੇ ਕੀ ਵਾਕਈ ਇਹ ਜਿਹੜੀ ਪੋਸਟ ਹੈ ਇਹ ਜਸ ਧਾਲੀਵਾਲ ਵੱਲੋਂ ਪਾਈ ਗਈ ਆ।